ਭਾਰਤ ਤੇ ਇੰਗਲੈਂਡ ਦੁਵੱਲੀ ਕ੍ਰਿਕਟ ਟੈਸਟ ਲੜੀ ਲਈ ਤਿਆਰ ਹਨ। ਪੰਜ ਮੈਚਾਂ ਦੀ ਲੜੀ ਦਾ ਪਹਿਲਾ ਟੈਸਟ ਵੀਹ ਜੂਨ ਤੋਂ ਹੈਡਿੰਗਲੇ 'ਚ ਖੇਡਿਆ ਜਾਵੇਗਾ। ਭਾਰਤੀ ਟੀਮ ਦੀ ਕਮਾਨ ਨੌਜਵਾਨ ਬੱਲੇਬਾਜ਼ ਸ਼ੁਭਮਨ ਗਿੱਲ ਦੇ ਹੱਥ 'ਚ ਹੈ। ਟੀਮ ਸੀਨੀਅਰ ਖਿਡਾਰੀਆਂ ਵਿਰਾਟ ਕੋਹਲੀ, ਰੋਹਿਤ ਸ਼ਰਮਾ ਤੇ ਆਰ ਅਸ਼ਵਿਨ ਤੋਂ ਬਗੈਰ ਮੈਦਾਨ 'ਚ ਉਤਰ ਰਹੀ ਹੈ। ਅਜਿਹੇ ਵਿੱਚ ਗਿੱਲ ਸਾਹਮਣੇ ਖੁਦ ਨੂੰ ਬੱਲੇਬਾਜ਼ੀ ਤੋਂ ਇਲਾਵਾ ਇੱਕ ਵਧੀਆ ਕਪਤਾਨ ਵਜੋਂ ਸਾਬਤ ਕਰਨ ਦੀ ਚੁਣੌਤੀ ਵੀ ਹੋਵੇਗੀ। ਉਪ ਕਪਤਾਨ ਰਿਸ਼ਭ ਪੰਤ ਨੇ ਕਿਹਾ ਹੈ ਕਿ ਕਪਤਾਨ ਸ਼ੁਭਮਨ ਗਿੱਲ ਚੌਥੇ ਨੰਬਰ 'ਤੇ ਬੱਲੇਬਾਜ਼ੀ ਕਰੇਗਾ, ਜਿੱਥੇ ਪਹਿਲਾਂ ਵਿਰਾਟ ਕੋਹਲੀ ਬੱਲੇਬਾਜ਼ੀ ਕਰਦਾ ਸੀ। ਪੰਤ ਖੁਦ ਪੰਜਵੇਂ ਨੰਬਰ 'ਤੇ ਬੱਲੇਬਾਜ਼ੀ ਕਰਨ ਉਤਰੇਗਾ। ਤੀਜੇ ਨੰਬਰ 'ਤੇ ਕਿਸ ਬੱਲੇਬਾਜ਼ ਨੇ ਖੇਡਣਾ ਹੈ, ਇਸ ਬਾਰੇ ਸਥਿਤੀ ਸਪਸ਼ਟ ਨਹੀਂ ਹੈ। ਲੜੀ ਦੌਰਾਨ ਟੀਮ ਨੂੰ ਸਲਾਮੀ ਬੱਲੇਬਾਜ਼ ਯਸ਼ਸਵੀ ਜੈਸਵਾਲ ਤੋਂ ਇਲਾਵਾ ਸੀਨੀਅਰ ਖਿਡਾਰੀ ਕੇ ਐਲ ਰਾਹੁਲ, ਗੇਂਦਬਾਜ਼ਾਂ ਜਸਪ੍ਰੀਤ ਬੁਮਰਾਹ ਤੇ ਰਵਿੰਦਰ ਜਡੇਜਾ ਤੋਂ ਵਧੀਆ ਪ੍ਰਦਰਸ਼ਨ ਦੀ ਉਮੀਦ ਹੈ। ਜੇ ਇੰਗਲੈਂਡ ਦੀ ਗੱਲ ਕਰੀਏ ਤਾਂ ਬੇਨ ਸਟੋਕਸ ਦੀ ਕਪਤਾਨੀ ਹੇਠਲੀ ਇੰਗਲਿਸ਼ ਟੀਮ ਭਾਰਤ ਨੂੰ ਚੁਣੌਤੀ ਦੇਣ ਲਈ ਤਿਆਰ ਹੈ। ਤੇਜ਼ ਗੇਂਦਬਾਜ਼ ਕ੍ਰਿਸ ਵੋਕਸ ਦੀ ਟੀਮ 'ਚ ਵਾਪਸੀ ਹੋਈ ਹੈ, ਜੋ ਸੱਟਾਂ ਨਾਲ ਜੂਝ ਰਹੇ ਗੇਂਦਬਾਜ਼ੀ ਮੁਹਾਜ਼ ਦੀ ਅਗਵਾਈ ਕਰੇਗਾ। ਇੰਗਲਿਸ਼ ਬੱਲੇਬਾਜ਼ ਓਲੀ ਪੋਪ ਦਾ ਕਹਿਣਾ ਹੈ ਕਿ ਉਸਨੇ ਭਾਰਤੀ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਦਾ ਸਾਹਮਣਾ ਕਰਨ ਲਈ ਵਿਸ਼ੇਸ਼ ਰਣਨੀਤੀ ਬਣਾਈ ਹੈ। ਟੈਸਟ ਲੜੀ ਦਾ ਦੂਜਾ ਮੈਚ ਦੋ ਜੁਲਾਈ ਤੋਂ, ਤੀਜਾ ਦਸ ਜੁਲਾਈ ਤੋਂ, ਚੌਥਾ ਤੇਈ ਜੁਲਾਈ ਤੋਂ, ਜਦਕਿ ਪੰਜਵਾਂ ਤੇ ਆਖਰੀ ਟੈਸਟ ਮੈਚ ਇਕੱਤੀ ਜੁਲਾਈ ਤੋਂ ਸ਼ੁਰੂ ਹੋਵੇਗਾ। ਇਹ ਮੈਚ ਕ੍ਰਮਵਾਰ ਐਜਬੈਸਟਨ, ਲਾਰਡਜ਼, ਓਲਡ ਟਰੈਫਰਡ ਤੇ ਓਵਲ 'ਚ ਖੇਡੇ ਜਾਣਗੇ। ਅਜਿਹੀਆਂ ਹੀ ਹੋਰ ਖਬਰਾਂ ਤੇ ਜਾਣਕਾਰੀ ਲਈ Punjabi Tribune ਦੇ ਆਨਲਾਈਨ ਪਲੇਟਫਾਰਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ।